Doctor Ambedkar School of Thought, ਜਿੱਥੇ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਰਾਜਗ੍ਰਹਿ ਘਰ ਵਰਗੀ ਇਮਾਰਤ ਬਣਨ ਜਾ ਰਹੀ ਹੈ, ਉਹਦਾ ਮਾਡਲ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਜਿੱਥੇ ਕੰਮ ਚੱਲ ਰਿਹਾ, ਇਹ ਇਮਾਰਤ ਬਣ ਰਹੀ ਹੈ, ਉੱਥੇ ਸਾਡੀਆਂ ਖਾਸ ਸ਼ਖਸੀਅਤਾਂ ਉਹ ਆਪ ਜਿੱਥੇ ਪੈਸਾ ਲਗਾ ਰਹੇ ਨੇ, ਮਿਹਨਤ ਕਰ ਰਹੇ ਨੇ, ਉੱਥੇ ਆਪ ਹੱਥੀਂ ਵੀ ਮਿਹਨਤ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇਹ ਇੱਟਾਂ ਦੇਖੋ, ਲੇਬਰ ਦਾ ਕੰਮ ਵੀ ਸਾਡੇ ਡਾਕਟਰ ਸਾਹਿਬਾਨ ਕਰ ਰਹੇ ਨੇ। ਡਾਕਟਰ ਸ਼ਿਵਾਸ ਜੀ, ਤੁਸੀਂ ਦੇਖ ਰਹੇ ਹੋ ਕਿ ਉਹ ਵੀ ਇਹ ਇੱਟਾਂ ਲੈ ਕੇ ਜਾ ਰਹੇ ਨੇ। ਮੈਡਮ ਊਸ਼ਾ ਜੀ, ਉਹ ਵੀ ਦੇਖੋ ਇੱਟਾਂ ਲੈ ਕੇ ਜਾ ਰਹੇ ਨੇ। ਡਾਕਟਰ ਸਾਹਿਬਾਨ, ਪਰਮਿੰਦਰਾ ਆਰਟਸ, ਸਾਡੇ ਹੋਰ ਵੀ ਡਾਕਟਰ ਸਾਹਿਬਾਨ, ਖਾਸ ਸ਼ਖਸੀਅਤਾਂ ਆਪ। ਡਾਕਟਰ ਥਿੰਦ ਜੀ, ਦੇਖੋ ਡਾਕਟਰ ਥਿੰਦ ਜੀ ਪਹਿਚਾਣੇ ਨਹੀਂ ਜਾ ਰਹੇ। ਡਾਕਟਰ ਥਿੰਦ ਜੀ ਵੀ ਅਰਵਾਨੇ ਦੇ ਨਾਲ ਇੱਟਾਂ ਦੇਖੋ ਆਪ ਰੱਖ ਕੇ ਹੱਥੀਂ ਮਿਹਨਤ। ਦੇਖੋ ਹੱਥ ਵੀ ਬੜੇ ਕੂਲੇ ਕੂਲੇ ਹੈਗੇ ਨੇ, ਪਰ ਫਿਰ ਵੀ ਉਹ ਆਪ ਡਾਕਟਰ ਸ਼ਿਵਾਜ ਜੀ, ਡਾਕਟਰ ਥਿੰਦ ਜੀ ਆਪ ਇੱਟਾਂ ਅਰਵਾਨੇ ਦੇ ਵਿੱਚ ਰੱਖ ਕੇ ਇੱਟਾਂ ਲੈ ਕੇ ਜਾ ਰਹੇ ਨੇ। ਬਹੁਤ ਹਾਰਡ ਕੰਮ ਡਾਕਟਰ ਸਾਹਿਬਾਨ ਆਪ, ਦੇਖੋ ਕਿੱਡੀ ਤਕੜੀ ਭਾਵਨਾ ਹੈ, ਭਾਵਨਾਵਾਂ ਦੇ ਨਾਲ ਜੁੜੇ ਹੋਏ ਨੇ ਔਰ ਹੱਥੀਂ ਮਿਹਨਤ। ਦੇਖੋ ਇੱਕ ਇੱਕ ਪੈਸਾ ਬਚਾ ਕੇ ਉਹ ਤਾਂ ਕਿ ਸਹੀ ਜਗ੍ਹਾ ਲੱਗ ਜਾਏ। ਡਾਕਟਰ ਗੁਰਦੀਸ਼ ਜੀ, ਮੈਡਮ ਊਸ਼ਾ ਜੀ, ਇਹ ਸਾਰੀ ਟੀਮ ਜਿਹੜੇ ਆ ਡਾਕਟਰ ਸਾਹਿਬਾਨ, ਹੋਰ ਖਾਸ ਸ਼ਖਸੀਅਤਾਂ ਇੱਟਾਂ ਲਿਜਾ ਕੇ ਇਹ ਇੱਥੇ ਬਹੁਤ ਹੱਥੀਂ ਮਿਹਨਤ ਕਰ ਰਹੇ ਨੇ। ਦੇਖੋ ਕਿੱਦਾਂ ਲਾਈਨ ਲਗਾ ਲਈ ਹੈ। ਸਾਰੇ ਖਾਸ ਸ਼ਖਸੀਅਤ ਆਪ ਆਪਣੇ ਆਪ ਵੀ ਆਏ ਨੇ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਨੇ ਅੱਜ। ਦੇਖੋ ਕਿੱਦਾਂ ਸਾਰੇ ਮਿਹਨਤ ਕਰ ਰਹੇ ਨੇ, ਜਿਵੇਂ ਵੀ ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਨੇ ਤੇ ਦੇਖੋ ਕਿਵੇਂ ਮਿਹਨਤ ਕਰ ਰਹੇ ਨੇ ਸਾਰੇ ਸਾਥੀ ਅਰਵਾਨਿਆਂ ਦੇ ਨਾਲ। ਜੈ ਭਾਰਤ ਜੀ, ਜੈ ਭਾਰਤ ਜੀ। ਡਾਕਟਰ ਰਾਹੁਲ ਜੀ, ਦੇਖੋ ਡਾਕਟਰ ਰਾਹੁਲ ਜੀ ਵੀ ਉਹ ਆਪ ਇੱਥੇ ਮਿਹਨਤ ਕਰ ਰਹੇ ਨੇ, ਹੱਥੀਂ ਮਿਹਨਤ ਜਿਹਨੂੰ ਕਹਿੰਦੇ ਆ, ਹੱਥੀਂ ਮਿਹਨਤ ਕਰ ਰਹੇ ਨੇ। ਆਪਣੇ ਬੱਚਿਆਂ ਨੂੰ ਵੀ ਪਰਿਵਾਰ ਸਮੇਤ ਆਏ ਨੇ। ਡਾਕਟਰ ਰਾਹੁਲ ਜੀ ਦੇਖੋ ਆਪ ਹੱਥੀਂ ਇੱਟਾਂ ਸਿੱਟ ਰਹੇ ਨੇ ਤਾਂ ਕਿ ਇਹ ਜਿਹੜਾ ਜਿੱਥੇ ਪੈਸਾ ਲਗਾਇਆ ਜਾ ਰਿਹਾ ਉੱਥੇ ਮਿਹਨਤ ਵੀ ਆਪ।
ਬੜੀ ਹਿੰਮਤ ਕਰ ਰਹੇ ਨੇ ਸਾਰੇ। ਦੇਖੋ ਇੱਧਰ ਜਿਹੜਾ ਉਹ ਪਲਾਂਟ ਚੱਲ ਰਿਹਾ ਹੈ। ਇਹ ਡਾਕਟਰ ਰਾਹੁਲ ਜੀ, ਸਮੁੱਚੀ ਟੀਮ, ਇਹ ਉਹ ਉੱਥੋਂ ਇੱਟਾਂ ਦੀ ਲਾਈਨ ਜਿਹੜੀ ਹੈ, ਲਾਈਨ ਲਗਾ ਕੇ ਇੱਟਾਂ ਇੱਕ ਦੂਜੇ ਨੂੰ ਫੜਾ ਕੇ ਕਿਵੇਂ ਉਹ ਚੇਨ ਬਣਾਈ ਹੈ, ਉਹ ਤੁਸੀਂ ਦੇਖ ਰਹੇ ਹੋ। ਇੱਧਰਲੇ ਪਾਸੇ ਇਹ ਸਾਰਾ ਪਲਾਂਟ ਜਿਹੜਾ ਹੈ ਚੱਲ ਰਿਹਾ ਹੈ, ਸਾਰਾ ਕੰਮ ਤੁਹਾਨੂੰ ਦਿਖਾ ਰਹੀ ਰਹੇ ਹਾਂ ਅਸੀਂ। ਇੱਥੇ ਇਮਾਰਤ ਬਣਨ ਜਾ ਰਹੀ ਹੈ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਰਾਜਗ੍ਰਹਿ। ਇੱਥੇ ਇਹ ਸਾਰਾ ਕੰਮ ਜਿਹੜਾ ਚੱਲ ਰਿਹਾ ਤੇ ਡਾਕਟਰ ਰਾਹੁਲ ਜੀ, ਥਿੰਦ ਸਾਹਿਬ, ਡਾਕਟਰ ਸ਼ਿਵਾ ਚੌਹਾਨ ਜੀ, ਮੈਡਮ ਊਸ਼ਾ ਜੀ, ਸਮੁੱਚੀ ਟੀਮ, ਡਾਕਟਰ ਗੁਰਦੀਸ਼ ਜੀ, ਦੇਖੋ ਕਿਵੇਂ ਹੱਥੀਂ ਮਿਹਨਤ ਕਰਕੇ ਇਸ ਕੰਮ ਨੂੰ ਨੇਪਰੇ ਚਾੜਨ ਦੇ ਲਈ, ਤਾਂ ਕਿ ਜਿਹੜਾ ਇੱਕ ਇੱਕ ਪੈਸਾ ਵੀ ਜਿੱਥੇ ਲਗਾ ਰਹੇ, ਤਾਂ ਕਿ ਪੈਸੇ ਬਚਾਉਣ ਦੀ ਵੀ ਜਿਹੜੀ ਕੋਸ਼ਿਸ਼ ਹੈਗੀ ਆ ਵੀ ਇਸ ਜਿਹੜਾ ਲੇਬਰ ਨੂੰ ਪੈਸਾ ਦੇਣਾ ਸੀਗਾ, ਉਹ ਆਪ ਹੱਥੀਂ ਮਿਹਨਤ ਕਰ ਰਹੇ ਨੇ। ਬੜੀ ਸ਼ਾਬਾਸ਼ ਵਾਲੀ ਗੱਲ ਹੈਗੀ ਆ ਸਾਰੀ ਟੀਮ ਨੂੰ। ਇਹ ਸਾਰਾ ਜਿਹੜਾ ਕਾਰੋਬਾਰ ਹੈ, ਕੰਮ ਹੈ ਜਿਹੜਾ, ਉਹ ਇਸ ਤਰੀਕੇ ਦੇ ਨਾਲ। ਇੱਧਰਲੇ ਪਾਸੇ ਇਹ ਸੀਮੈਂਟ ਦਾ ਗੋਦਾਮ ਸਟੋਰ ਤੇ ਇਹ ਸਾਰਾ ਜਿਹੜਾ ਕੰਮ ਚੱਲ ਰਿਹਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਕੰਮ ਚੱਲ ਰਿਹਾ, ਕੰਕਰੀਟ ਮਿਕਸ ਹੋਣ ਲੱਗ ਗਈ ਹੈ। ਇਹ doctor Ambedkar school of thought, ਜਿੱਥੇ ਕਿ ਤਿੰਨ ਖੇਤ ਇਹ ਜ਼ਮੀਨ ਦੇ ਹੈ। ਇੱਥੇ ਇਹ ਸਾਰਾ ਕੰਮ ਚੱਲ ਰਿਹਾ ਹੈ, ਇਮਾਰਤ ਬਣ ਰਹੀ ਹੈ। ਬੜੀ ਸਮਾਜ ਨੂੰ ਵੀ ਇੱਥੇ ਸਪੋਰਟ ਕਰਨੀ ਚਾਹੀਦੀ ਹੈ, ਪੇ ਬੈਕ ਟੂ ਸੁਸਾਇਟੀ। ਇਹ ਇਮਾਰਤ ਪਹਿਲਾਂ ਬਣੀ ਹੋਈ ਹੈ ਜਿੱਥੇ ਟਿਊਸ਼ਨਾਂ ਕਰਾਈਆਂ ਜਾਂਦੀਆਂ ਬੱਚਿਆਂ ਨੂੰ, ਤੇ ਇਸ ਦੇ ਨਾਲ ਹੀ ਅਗਲੇ ਪਾਸੇ ਰੋਡ ਵੱਲ ਦੇ ਪਾਸੇ ਇਹ ਕੰਮ ਚੱਲ ਰਿਹਾ ਹੈਗਾ, ਇਮਾਰਤ ਬਣ ਰਹੀ ਹੈ। ਤੇ ਇਹ ਸਟੇਜ ਵੀ ਹੈ, ਇਹ ਸਟੇਜ ਇੱਧਰ ਨੂੰ ਵੀ ਵਰਤ ਲਈ ਜਾਂਦੀ ਆ ਤੇ ਇੱਧਰ ਨੂੰ ਵੀ ਵਰਤ ਲਈ ਜਾਂਦੀ ਆ। ਇਸ ਤਰੀਕੇ ਨਾਲ ਇਹ ਸਟੇਜ ਬਣਾਈ ਗਈ ਹੈ ਤੇ ਇਹ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਘਰ ਰਾਜਗ੍ਰਹਿ ਤੇ ਉਸ ਦੀ ਹੂਬਹੂ ਇੱਥੇ ਇਮਾਰਤ ਜਿਹੜੀ ਆ ਪ੍ਰਤੀਰੂਪ ਇਮਾਰਤ ਬਣਾਈ ਜਾਣੀ ਹੈ। ਮੈਂ ਤੁਹਾਨੂੰ ਫਿਰ ਇੱਕ ਵਾਰ ਦਿਖਾ ਦਿਆਂ, ਇੱਕ ਵਾਰ ਫਿਰ ਉਧਰ ਲੈ ਕੇ ਚੱਲਾਂਗਾ ਤੁਹਾਨੂੰ। ਇਹ ਇਮਾਰਤ ਬਣ ਰਹੀ ਹੈ ਦੁਨੀਆ ਭਰ ਦੇ ਵਿੱਚ, ਤੁਸੀਂ ਇਸ ਵੇਲੇ ਦੇਖ ਰਹੇ ਹੋ ਇਹ ਭਾਰਤ ਦੇ ਵਿੱਚ ਹੈ, punjab ਜ਼ਿਲ੍ਹਾ ਜਲੰਧਰ ਤੇ ਸ਼ਹਿਰ ਗੁਰਾਇਆ, ਗੁਰਾਇਆ ਦੇ ਬਿਲਕੁਲ ਨੇੜੇ ਕਰੀਬ ਤਿੰਨ ਕਿਲੋਮੀਟਰ ਤੇ ਪਿੰਡ ਹੈ ਡੱਲੇਵਾਲ, ਡੱਲੇਵਾਲ ਰੋਡ ਗੁਰਾਇਆ ਦੇ ਵਿੱਚ ਇਹ ਇਮਾਰਤ ਬਹੁਤ ਮਜ਼ਬੂਤ, ਤਕੜੇ ਤਕੜੇ ਬੀਮ, ਬੜਾ ਜ਼ਬਰਦਸਤ ਫਾਊਂਡੇਸ਼ਨ ਭਰ ਕੇ ਇਹ ਇਮਾਰਤ ਜਿਹੜੀ ਹੈ ਖੜੀ ਕੀਤੀ ਜਾਣੀ ਹੈ। ਕੰਮ ਜੰਗੀ ਪੱਧਰ ਤੇ ਇਸ ਲਈ ਚੱਲ ਰਿਹਾ ਹੈ। ਕੰਕਰੀਟ ਜਿਹੜੀ ਮਸਾਲਾ ਵੀ ਮਾਰ ਰਿਹਾ। ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆ ਜੀ, ਦੁਬਾਰਾ ਫਿਰ ਮੈਂ ਲੈ ਕੇ ਚੱਲਾਂਗਾ ਕਿ ਸਮੁੱਚੀ ਟੀਮ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਸਮੁੱਚੀ ਟੀਮ, ਵਲੰਟੀਅਰ ਸਹਿਬਾਨ ਦੇਖੋ ਵੱਡੇ ਵੱਡੇ ਹਸਪੀਟਲ ਛੱਡ ਕੇ ਅੱਜ ਆਏ ਨੇ, ਐਤਵਾਰ ਦਾ ਲਾਹਾ ਲੈ ਰਹੇ ਨੇ ਤੇ ਆਪਣੇ ਹੱਥੀਂ ਆਪ ਮਿਹਨਤ ਕਰ ਰਹੇ। ਬੜਾ ਹਾਰਡ ਵਰਕ, ਬੜਾ ਸਾਹ ਚੜਿਆ ਹੋਇਆ ਸਾਰਿਆਂ ਨੂੰ। ਇਸ ਤਰੀਕੇ ਦੇ ਨਾਲ ਇਹ ਮਿਹਨਤ ਕੀਤੀ ਜਾ ਰਹੀ ਹੈ। ਇਹ ਡਾਕਟਰ ਰਾਹੁਲ ਜੀ ਨੇ ਲੰਬੀ ਲਾਈਨ ਲਾ ਕੇ ਇਸ ਤਰ੍ਹਾਂ ਇੱਟਾਂ ਜਿਹੜੀਆਂ ਉਹ ਚੇਨ ਬਣਾ ਕੇ ਲਿਆਂਦੀਆਂ ਜਾ ਰਹੀਆਂ ਨੇ ਤੇ ਨਿੱਕੇ ਨਿੱਕੇ ਬੱਚੇ ਵੀ, ਡਾਕਟਰ ਸਾਹਿਬਾਨ ਬੱਚਿਆਂ ਨੂੰ ਵੀ ਨਾਲ ਲੈ ਕੇ ਆ ਰਹੇ ਨੇ। ਪ੍ਰਬੁੱਧ ਭਾਰਤ ਫਾਊਂਡੇਸ਼ਨ ਡਾਕਟਰ ਗੁਰਦੀਸ਼ ਜੀ ਅਰਬਾਨੇ ਦੇ ਨਾਲ ਲੈ ਕੇ ਜਾ ਰਹੇ ਨੇ। ਇਹ ਨਿੱਕੇ ਨਿੱਕੇ ਬੱਚੇ ਜਿਹੜੇ ਉਹ ਵੀ ਆਪ ਚੇਨ ਬਣਾ ਕੇ ਮਿਹਨਤ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਆਪ ਇਲਾਜ ਕਰਨ ਵਾਲੇ ਡਾਕਟਰ ਸਾਹਿਬਾਨ ਉਹ ਆਪ ਹੱਥੀਂ ਮਿਹਨਤ ਕਰਕੇ ਇਸ ਇਮਾਰਤ ਨੂੰ ਨੇਪਰੇ ਚਾੜ੍ਹਨ ਦੇ ਯਤਨ ਕੀਤੇ ਜਾ ਰਹੇ ਨੇ। ਬੜਾ ਪਰਮਿੰਦਰ ਆਰਟਸ ਸਾਰੇ ਬੜੇ ਮਿਹਨਤ ਕਰ ਰਹੇ। ਇਸ ਇੱਟਾਂ ਬੜੀਆਂ ਕਾਫੀ ਇੱਟਾਂ ਜਿਹੜੀਆਂ ਹੁਣ ਤੱਕ ਲੈ ਜਾ ਚੁੱਕੇ ਨੇ, ਸਵੇਰੇ ਵੇਲੇ ਸਿਰ ਦੇ ਲੱਗੇ ਹੋਏ ਨੇ ਤੇ ਉਹ ਤੱਕ ਲਾਈਨ ਜਿਹੜੀ ਆ। ਖਾਸ ਦੇਖਣ ਵਾਲੀ ਗੱਲ ਹੈ ਕਿ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਨੇ, ਪਰਿਵਾਰਾਂ ਸਮੇਤ ਇੱਥੇ ਪਹੁੰਚੇ ਨੇ। ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ।